ਰਾਤਨ ਜੀਤ।
ਕਹੋ ਨਾਨਕ ਭਜ
ਹਰ ਮਨਾ ਮੌਜ ਜਾਤ ਹੈ ਬੀਤ।
ਬਿਰਦ ਭਇਓ ਸੂਝੈ
ਨਹੀਂ, ਕਾਲ ਪਹੁੰਚਿਓ ਆਨਾ।
ਕਹੋ ਨਾਨਕ ਨਰ
ਬਾਵਰੇ, ਕਿਉ ਨਾ ਭਜੈ ਭਗਵਾਨਾ।
ਧਨ ਦਾਰਾ
ਸੰਪਤ ਸਗਲ, ਜਿਨ ਆਪਣੀ ਕਰ ਮਾਨਾ।
ਤਿਨ ਮੈਂ ਕਛ
ਸੰਗੀ ਨਹੀਂ, ਨਾਨਕ ਸਾਚੀ ਜਾਣਾ।
ਪਤਿਤ ਆਧਾਰ ਨ
ਭੈ ਹਰ ਨਾਮ ਅਨਾਥ ਕੇ।
ਨਾਨਕ ਸੁਨ
ਰੇ ਮਨਾ ਤੇ ਨਰ ਮਾਤੈ ਭਾਗ।
ਇਹ ਮਾਇਆ ਮਮਤਾ
ਤਜੀ ਸਭ ਤੇ ਭਇਓ ਉਦਾਸ।
ਕਹੋ ਨਾਨਕ ਸੁਨ
ਰੇ ਮਨਾ ਤੇ ਘਟ ਬ੍ਰਾਹਮਣ ਵਾਸ।
ਇਹ ਪ੍ਰਾਨੀ
ਹਉਮੈ ਤਜੀ ਕਰਤਾ ਰਾਮ ਪਛਾਨਾ।
ਕਹੋ ਨਾਨਕ ਵਹ
ਮੁਕਤ ਨਰ ਏ ਮਨ ਸਾਚੀ ਮਾਨਾ।
ਨਾਸਨ
ਮਤ ਹਰਨਾ ਕਲ ਮੈਂ ਹਰ ਕੋ ਨਾਮ।
ਜਿਸ ਦਿਨ ਜੋ
ਨਾਨਕ ਭਜੈ ਸਫਲ ਹੋਏ ਤੈ ਕਾਮ।
ਇਹ ਬਾਗਨ ਗੋਬਿੰਦ
ਬਿੰਦ ਭਜੋ ਕਰਨ ਸੁਨੋ ਹਰ ਨਾਮ।
ਕਹੋ ਨਾਨਕ
ਸੁਨ ਰੇ ਮਨਾ ਪਰ ਨ ਜਮ ਕੈ ਧਾਮ।
ਜੋ ਪ੍ਰਾਨੀ
ਮਮਤਾ ਤਜੈ ਲੋਭ ਮੋਹ ਹੰਕਾਰ।
ਕਹੋ ਨਾਨਕ
ਆਪਣਾ ਦਰੈ ਔਰ ਨ ਲੇਤ ਉਧਾਰ।
ਜੋ ਸੁਪਨਾ
ਜਨ ਪੇ ਦੇਖਣਾ ਐਸੇ ਜਗ ਕੋ ਜਾਣਾ।
ਸੰਸਾਰ
ਚਰਨ ਲਗ ਧਰਿਐ ਸਭ ਨਾਨਕ ਬ੍ਰਹਮ ਪਸਾਰ।
Salok mahalla
ਪੰਜਵਾਂ
ਤੇਰਾ ਕੀਤਾ
ਜਾ ਕੋ ਨਾਹੀ ਮੈਨੂੰ ਜੋਗ ਕਤੋਈ।
ਗੁਣ ਆਵੇ।
ਉਹ ਗੁਣ ਨਾਹੀ ਆਪੇ ਤਰਸ ਪਿਓਈ।
ਆਨੰਦ ਪਿਆਵੇ।
ਨਿਰਮਾਨ ਹੋਵੇ ਸਭ ਗੁਰ
ਨਾਨਕ ਨਾਮ।
ਮਲਕਾ ਜੀਵਾ ਤਨ ਮਨ ਜੀਵ ਹਰੇ।
ਓੰਕਾਰ ਸਤਿਗੁਰ ਪ੍ਰਸਾਦ। ਰਾਗ ਏਕ ਸੰਗ
ਪੰਜ ਬਰੰਜਨ ਸੰਗ ਅਲਾਪ ਆਠੋ ਨੰਦਨ। ਲਾਵਲੀ ਪੁਨਿਆ ਕੀ ਗਾਵੇ ਬੰਗਲੇ।
ਪੁੰਨ ਅਸਲੇਖੀ
ਕੀ ਪਈ ਬਾਰੇ ਪੈਰੋ ਕੀ ਪੰਜੋ ਨਾਰੀ।
ਪੰਜ ਮਾਰਗ
ਦਸਾਕ ਸੁਨਾਵੈ ਬੰਗਾ ਨਮ ਮਗ ਮਾਧਵ ਗਾਵੈ।
ਬਿਲਾ
ਬਲ ਗਾਵਰੇ ਆਪਣੀ ਆਪਣੀ ਪਾਤ।
ਅਸ਼ਟ ਪੁੱਤਰ
ਪੈਰ ਲਾਗੇ ਗਾਵੈ ਗਾਇਨ ਪਾਤਰ।
ਕੀਆ ਮਾਲਕ ਸੋਨ ਕਰੀ।
ਯਰ ਦੇਵ ਗੰਧਾਰੀ ਗੰਧਾਰੀ ਸੇ ਹੁਤੇ ਉਚਾਰੇ।
ਨਾਸਰੀਏ
ਪੰਜੋ ਗਾਏ ਮਾਨ ਰਾਗ ਕੋ ਸਖ ਸੰਗ ਲਾਏ।
ਮਾਰੋ ਮਸਤ
ਅੰਗ ਮੇਵਾਰਾ ਪ੍ਰਬਲ ਚੰਡ ਕੋ ਸਕਿਆ ਬਾਰਾ।
ਹੋ ਖਟਿਓ
ਕੋ ਆਨੰਦ ਗਾਏ ਆਤਮਾਨ ਕੋ ਸਖ ਸੰਗ ਲਾਏ।
ਆਇਓ
ਅੰਡੋਲ ਪੰਜ ਮਾਰ ਸਕਿਆ ਸੁਤਾ।
ਕਹਿ ਤਾਨ
ਕਲੋਲ ਸਵਾਰੇ ਪੁੰਨਿਆਈ ਦੀਪਕ ਕੀ ਬਾਰੇ।
ਕੇਲੀ ਪਟ ਮੰਜਰੀ
ਟੋਡੀ ਕਹੀ ਨਾਮਾ।
ਹੋਰ
ਕਨਰਾ ਕਲਿਆਣਾ ਅਸ਼ਟ ਪੁੱਤਰ ਦੀਪਕ ਕੇ ਜਾਨਾ।
ਸਭ ਮਿਲ ਸ੍ਰੀ ਰਾਗ
ਲੈ ਗਾਵੇ ਪੰਚੋ ਸੰਗ ਬਰੰਗਣ ਲਾਵੇ।
ਬੈਰਾਰੀ
ਨਰ ਨਾਟੀ ਤਵਈ ਗਬਰੀ ਗਾਵੇ ਆਸਾ ਵਾਰੀ।
ਤੇ ਬਾਚੈ
ਤਵੀ ਆਲਾਪੀ ਸ਼੍ਰੀ ਰਾਗ ਸੋ ਪੰਚੋ ਤਾਪੀ।
ਸਾਧੋ ਸਾਰਗ
ਸਾਗਰਾ ਔਰ ਗੋਂਡ ਗੰਭੀਰਾ।
ਅਸਟ ਪੁੱਤਰ
ਸ਼੍ਰੀ ਰਾਗ ਕੇ ਗੋਂਡ ਗੰਭੀਰਾ।
ਹਰ ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ
ਪਿਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੇ ਨਾਨਕ
ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਭੋਗ ਹਰਿ ਰਾਏ, ਹੁਣ ਲਾਭ ਭੋਗ ਹਰਿ ਰਾਏ।
ਕੋ
ਕੋ ਪਰਵਾ ਕਾਹੂ ਕੀ, ਤਾ ਕੋ ਕੋ ਪਰਵਾ ਕਾਹੂ।
ਸਹਾਇ ਸਭ ਥਾਈ ਉਹਨਾਂ ਦੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ, ਦਰਸ਼ਨ ਦੀਦਾਰ ਜੀ ਕਾ ਧਿਆਨ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਪ੍ਰੇਮੀਆਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗਵਾਜ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ। ਇਸ ਵਕਤ ਮਹਾਰਾਜ ਜੀ ਉਹ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨਤਾਈ ਭੋਗ ਕਰਾਏ ਗਏ ਹਨ। ਮਹਾਰਾਜ ਪਰਸੋਂ ਵਾਲੇ ਰੋਜ਼ਾਂ ਤੋਂ ਲੈ ਕਰਕੇ ਪਾਠੀ ਸਿੰਘਾਂ ਤੋਂ ਆਪ ਜੀ ਦੀ ਹਜ਼ੂਰੀ ਵਿੱਚ ਬੈਠਦਿਆਂ ਉੱਠਦਿਆਂ ਆਪ ਜੀ ਦੇ ਬਾਣੀ ਦੇ ਜਾਪ ਕਰਦਿਆਂ ਸੇਵਾਦਾਰਾਂ ਕੋਲੋਂ, ਘਰ ਪਰਿਵਾਰ ਕੋਲੋਂ ਅਨੇਕਾਂ।
ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਸਤਿਗੁਰੂ ਜੀਓ, ਜਾਣੇ ਅਣਜਾਣੇ ਚ ਮਹਾਰਾਜ ਆਪ ਜੀ ਨੇ ਬਖਸ਼ ਲੈਣਾ। ਸਿੰਘੋ ਸ਼ਹੀਦੋ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਘਰ ਪਰਿਵਾਰ ਨੂੰ ਤਰੱਕੀ ਬਖਸ਼ਿਸ਼ ਕਰਨੀ। ਸਤਿਗੁਰੂ ਜੀਓ, ਆਪ ਜੀ ਦੀਆਂ ਕਿਰਪਾ ਸਦਕਾ ਸੱਚੇ ਪਾਤਸ਼ਾਹ ਮਹਾਰਾਜ ਸਮੂਹ ਸਿੱਖ ਪਰਿਵਾਰ ਨੇ ਗੁਰੂ ਕੇ ਲੰਗਰ ਸਤਿਗੁਰੂ ਜੀਓ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਮਹਾਰਾਜ ਪਾਠੀ ਸਿੰਘਾਂ ਦੀ ਉਪਜੀਵਿਕਾ ਵਾਸਤੇ ਮਹਾਰਾਜ ਜੀ ਉਹ ਸੇਵਕ ਪਰਿਵਾਰ ਵੱਲੋਂ ਮਾਇਆ ਭੇਟ ਕੀਤੀ ਗਈ। ਜਿਨ੍ਹਾਂ ਖਜ਼ਾਨਿਆਂ ਤੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਚੂਰ ਕਰਨੇ। ਸਿੰਘੋ ਸ਼ਹੀਦੋ, ਆਪ ਜੀ ਦੇ ਇਸ ਸਮਾਗਮ ਦੇ ਵਿੱਚ ਮਹਾਰਾਜ ਆਪ ਜੀ ਦੇ ਸੇਵਕਾਂ ਵੱਲੋਂ ਜੋ ਵੀ ਤਿਲ ਫੁੱਲ ਭੇਟਾਵਾਂ ਮਹਾਰਾਜ ਦੀ ਸੇਵਾ ਕੀਤੀਆਂ ਗਈਆਂ ਮਾਇਆ ਦੀ, ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ, ਉਹਨਾਂ ਸੇਵਕਾਂ ਦੇ ਵੀ ਕਾਰਜ ਸੰਪੂਰਨ ਕਰਨੇ ਤੇ ਖਜ਼ਾਨੇ ਭਰਪੂਰ ਕਰਨੇ, ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਦੁੱਖਾਂ ਕਲੇਸ਼ਾਂ।
ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਗਰੀਬ ਨਿਵਾਜ ਜੀਓ। ਜੇ ਤੂੰ ਨਾ ਦੂਜਾ ਵੇਖਾਲ, ਇਹਾ ਪਾਈ ਮੋ ਦਾਤੜੀ। ਨਿਤ ਹਿਰਦੇ ਰਖਾਂ ਸੰਭਾਲ। ਤੂੰ ਚੋ ਸੱਜਣ ਬੈਠਿਆ, ਦੇਈ ਸਹਿਸ ਅਤਾਰ। ਨੈਣ ਮਹਿੰਦੇ ਤਰਸ ਦੇ, ਕਦ ਪਸੀ ਦੀਦਾਰ। ਸੋਰਠ ਮਹੱਲਾ ਪੰਜਵਾਂ। ਸਾਹਿਬ ਗੁਣੀ ਗਹਿਰਾ, ਕਰ ਲਸ਼ਕਰ ਸਭ ਤੇਰਾ। ਸਾਹਿਬ ਗੁਣੀ ਗਹਿਰਾ, ਕਰ ਲਸ਼ਕਰ ਸਭ ਤੇਰਾ। ਰਖਵਾਲੇ ਗੁਰ ਗੋਪਾਲਾ, ਸਭ ਜੀਅ ਪਏ ਦਿਆਲਾ। ਜਪ ਅਨੰਦ ਰਹੋ ਗੁਰ ਚਰਣਾ, ਓ ਕਤੇ ਨਹੀਂ ਪ੍ਰਭ ਸਰਣਾ। ਰਹਾਉ। ਤੇਰਿਆਂ ਦਾਸਾਂ ਹਿਰਦੈ ਮਰਾਰੀ, ਪ੍ਰਭ ਅਬ ਚਲ ਨੀਵ ਅਸਾਰੀ। ਬਲ ਤਨ ਤਕੀਆ ਤੇਰਾ, ਤੂੰ ਭਾਰੋ ਠਾਕੁਰ ਮੇਰਾ। ਜਿਨ ਜਿਨ ਸਾਧ ਸੰਗ ਪਾਇਆ, ਸੋ ਪ੍ਰਭ ਆਪ ਤਰਾਇਆ। ਕਰ ਕਿਰਪਾ ਨਾਮ ਰਸ ਦੀਆ, ਕੁਸਲ ਖੇਮ ਸਭ ਥੀਆ। ਹੋਏ ਪ੍ਰਭੂ ਸਹਾਈ, ਸਭ ਉਠ ਲਾਗੀ ਪਾਈ। ਸਾਸ ਸਾਸ ਪ੍ਰਭ ਧਿਆਈਐ, ਹਰ ਮੰਗਲ ਨਾਨਕ ਗਾਈਐ। ਹੋਏ ਪ੍ਰਭੂ ਸਹਾਈ, ਸਭ ਉਠ ਲਾਗੀ ਪਾਈ। ਸਾਸ ਸਾਸ ਪ੍ਰਭ ਧਿਆਈਐ, ਹਰ ਮੰਗਲ ਨਾਨਕ ਗਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬੋਲੇ ਸੋ ਨਿਹਾਲ।